Hello friends, welcome to new video. ਜਿਸ ਤਰ੍ਹਾਂ ਕਿ ਤੁਸੀਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦੇਖ ਲਿਆ ਹੋਣਾ ਕਿ ਮੈਂ ਬਹੁਤ ਹੀ ਪਿਆਰੀਆਂ ਤੇ ਇਨਫੋਰਮੇਸ਼ਨਲ ਜਿਹੜੀਆਂ ਸਟੋਰੀਆਂ ਏ, ਉਹ ਤੁਹਾਨੂੰ ਸ਼ੇਅਰ ਕਰਦਾ, ਜਿਹੜੀਆਂ ਆਪਣੀ ਜ਼ਿੰਦਗੀ ਦੇ ਨਾਲ ਰਿਲੇਟਡ ਹੁੰਦੀਆਂ ਏ। ਹੁਣ ਮੈਂ ਜਿਹੜੀ ਅੱਜ ਵਾਲੀ ਗੱਲ ਕਰਨ ਲੱਗਾ ਨਾ, ਉਹ ਕਰਨ ਲੱਗਾ ਕਿ ਪਰਿਵਾਰਕ ਰਿਸ਼ਤਿਆਂ ਦੇ ਵਿੱਚ ਤਣਾਅ ਤੇ ਆਪਣੇ ਜਿਹੜੇ ਖੂਬਸੂਰਤ ਰਿਸ਼ਤੇ ਹੁੰਦੇ ਪਤੀ ਪਤਨੀ ਦੇ, ਉਹਨਾਂ ਵਿੱਚ ਤਣਾਅ, ਤਲਾਕ ਕਿਉਂ ਹੁੰਦੇ ਆ? ਹੋ ਸਕਦਾ ਕਿ ਇਹ ਗੱਲਾਂ ਜਿਹੜੀਆਂ ਏ ਵੇਖਣ ਨੂੰ ਥੋੜ੍ਹੀਆਂ ਜਿਹੀਆਂ ਚੁੱਭਵੀਆਂ ਲੱਗਣ, ਪਰ ਮੈਂ ਕਹਿੰਦਾ ਕਿ ਇਹ ਗੱਲਾਂ ਜਿਹੜੀਆਂ ਜੀ ਇਹ ਸੱਚ ਜੇ, ਆਪਣੀ ਜ਼ਿੰਦਗੀ ਦੇ ਨਾਲ ਬਹੁਤ ਜ਼ਿਆਦੀਆਂ ਜੁੜੀਆਂ ਹੋਈਆਂ ਏ। ਉਹ ਗੱਲਾਂ ਕਿਹੜੀਆਂ ਏ, ਉਹ ਮੈਂ ਸਾਂਝੀਆਂ ਕਰਨ ਲੱਗਾ ਤੁਹਾਡੇ ਨਾਲ। ਸੋ ਜਿਸ ਤਰ੍ਹਾਂ ਕਿ ਆਪਣੇ ਛੋਟੇ-ਛੋਟੇ ਬੱਚੇ ਹੁੰਦੇ ਆ, ਆਪਾਂ ਉਹਨਾਂ ਨੂੰ ਪਿਆਰ ਕਰਦੇ ਆ, ਪਾਲਦੇ ਆ, ਮੂੰਹ ਚੁੰਮਦੇ ਆ, ਉਹਨਾਂ ਪਿੱਛੇ ਮਰਨ ਮਰਾਉਣ ਤੱਕ ਜਾਂਦੇ ਆ। ਜਦੋਂ ਉਹ ਆਪਣੇ ਬੱਚੇ ਜਵਾਨ ਹੋ ਜਾਂਦੇ ਆ, ਆਪਾਂ ਕੀ ਕਰਦੇ ਆ? 1 ਮਿੰਟ ਦਾ ਬ੍ਰੇਕ ਲੈ ਕੇ ਤੇ ਸੋਚੋ ਕਿ ਆਪਾਂ ਕੀ ਕਰਦੇ ਆ। ਆਪਾਂ ਇੱਕ ਉਹਨਾਂ ਦੀ ਜ਼ਿੰਦਗੀ ਨਾਲ ਅਹਿਮ ਫੈਸਲਾ ਕਰਨ ਦੀ ਕੋਸ਼ਿਸ਼ ਕਰਦੇ ਆ, ਜਿਸ ਨੂੰ ਕਹਿੰਦੇ ਆ ਵਿਆਹ। ਵਿਆਹ ਤੇ ਹੁਣ ਜਿਹੜਾ ਵਿਆਹ ਵਾਲਾ ਜਿਹੜਾ ਰਿਸ਼ਤਾ ਨਾ, ਉਹ ਮੈਂ ਕਹਿੰਦਾ ਕਿ ਉਹ ਇੱਕ ਜਿਹੜਾ ਪਿਆਰ ਹੈ ਨਾ, ਜਿਹੜਾ ਪਿਆਰ, ਪਿਆਰ ਸ਼ਬਦ, ਉਹ ਕਿਤੇ ਉਹ ਤੋਂ ਉੱਤੇ ਆ। ਵਿਆਹ ਦਾ ਰਿਸ਼ਤਾ ਉਹ ਕਿਸ ਤਰ੍ਹਾਂ ਉੱਤੇ ਆ? ਜਿਸ ਤਰ੍ਹਾਂ ਆਪਾਂ ਯਾਰ ਜਦੋਂ ਕੋਈ ਵਿਚੋਲਾ ਆਪਣੇ ਕੋਲ ਆਉਂਦਾ, ਉਹਦਾ ਨਾਂ ਹੀ ਵਿੱਚ ਓਹਲਾ ਏ, ਵਿੱਚ ਓਹਲਾ। ਤੇ ਆਪਾਂ ਕੀ ਕਰਦੇ, ਉਹ ਆਪਣੇ ਕੋਲ ਆਉਂਦਾ ਤੇ ਆਪਾਂ ਨੂੰ ਕਹਿੰਦਾ, ਯਾਰ ਤੁਹਾਡਾ ਬੇਟਾ ਜਿਹੜਾ ਏ ਜਾਂ ਬੇਟੀ ਆ, ਉਹ ਮੈਰਿਜ ਦੇ ਲਾਇਕ ਹੋ ਗਈ ਤੇ ਫਲਾਨੀ ਜਗ੍ਹਾ ਆ ਲੜਕਾ ਜਾਂ ਲੜਕੀ, ਆਪਾਂ ਉੱਥੇ ਸੰਬੰਧ ਬਣਾ ਕੇ ਤੇ ਤੁਹਾਡਾ ਰਿਸ਼ਤਾ ਜਿਹੜਾ ਏ ਉਹ ਕੰਪਲੀਟ ਕਰ ਦਿੰਦੇ, ਵਿਆਹ ਹੋ ਜਾਂਦਾ ਏ। ਸੋ ਆਪਾਂ ਕੀ ਹੁੰਦਾ ਕਿ ਆਪਾਂ ਨਾ ਤੇ ਆਪਾਂ ਉਹਨਾਂ ਬਾਰੇ, ਜਿਹੜਾ ਵਿਚੋਲਾ ਹੁੰਦਾ ਏ, ਵਿਚੋਲੇ ਨੂੰ ਤੇ ਖੈਰ ਆਪਾਂ ਆਪਣੇ ਪਿੰਡ ਦਾ, ਸ਼ਹਿਰ ਦਾ ਹੁੰਦਾ, ਉਹਨੂੰ ਹਲਕਾ ਫੁਲਕਾ ਜਾਣਦੇ ਹੁੰਦੇ ਆ। ਸੋ ਜਿਹੜਾ ਆਪਣਾ ਜਿਨ੍ਹਾਂ ਨਾਲ ਰਿਸ਼ਤਾ ਆਪਣਾ ਜੁੜਨ ਦਿਆ ਹੁੰਦਾ ਏ, ਉਹਨਾਂ ਨੂੰ ਹੋ ਸਕਦਾ ਕਿ ਆਪਾਂ 5% ਵੀ ਨਾ ਜਾਣਦੇ ਹੋਈਏ। ਫਿਰ ਆਪਾਂ ਕੀ ਕਰਦੇ ਆ, ਜੇ ਲੜਕਾ ਜਾਂ ਲੜਕੀ ਆ, ਆਪਾਂ ਰਿਸ਼ਤਾ ਕਰਨ ਲੱਗਿਆਂ ਕੀ ਕਰਦੇ ਕਿ ਆਪਾਂ ਉਹਨਾਂ ਦੇ ਘਰੇ ਜਾਂਦੇ ਆ। ਸਭ ਤੋਂ ਪਹਿਲਾਂ ਪਤਾ ਕੀ ਵੇਖਿਆ ਜਾਂਦਾ ਏ? ਸਭ ਤੋਂ ਪਹਿਲਾਂ ਸੌਦੇ ਹੁੰਦੇ ਆ, ਸੌਦੇ। ਹੁਣ ਤੁਸੀਂ ਕਹਿਣਾ ਸੌਦੇ ਕਾਹਦੇ? ਹੁਣ ਮੈਂ ਤੁਹਾਨੂੰ ਦੱਸਦਾ ਸੌਦੇ ਕਾਹਦੇ। ਹੁਣ ਪਹਿਲਾਂ ਜਾਂਦਿਆਂ ਸਾਰ ਹੀ, ਬੂਹੇ 'ਚ ਖਲੋਂਦਿਆਂ ਸਾਰ ਵੇਖਿਆ ਜਾਂਦਾ ਕਿ ਇਹਨਾਂ ਦੇ ਘਰੇ ਕੋਈ ਗੱਡੀ, ਮੋਟਰਸਾਈਕਲ ਹੈ। ਫਿਰ ਆਪਾਂ ਕੀ ਵੇਖਦੇ ਇਹਨਾਂ ਦੇ ਘਰੇ ਵੜਦਿਆਂ ਸਾਰ ਹੀ, ਯਾਰ ਇਹਨਾਂ ਦੀ ਕੋਠੀ ਵੱਡੀ ਪਈ ਹੋਣੀ ਚਾਹੀਦੀ ਆ, ਜਿਹਦੇ ਨਾਲ ਸਾਡਾ ਰਿਸ਼ਤਾ ਹੋਣ ਡਿਆ ਏ। ਫਿਰ ਕੀ ਹੁੰਦਾ ਏ, ਜੇ ਆਪਣੀ ਲੜਕੀ ਆ, ਯਾਰ ਜਿਹੜੀ ਆਪਾਂ ਲੜਕੀ ਆ ਜਿਹੜੀ, ਉਹ ਆਪਾਂ ਮੁੰਡੇ ਨਾਲ ਉਹਦੀ ਮੈਰਿਜ ਕੀਤੀ ਆ, ਇੱਟਾਂ ਨਾਲ ਵਿਆਹ ਨਹੀਂ ਹੋਣੇ, ਇੱਟਾਂ ਨੇ ਤੁਹਾਨੂੰ ਖਾਣ ਨੂੰ ਰੋਟੀ ਨਹੀਂ ਦੇਣੀ।
ਹੋ ਸਕਦਾ ਕਿ ਜਿਹੜਾ ਲੜਕਾ ਹੋਵੇ ਉਹ ਨਸ਼ਾ ਕਰਦਾ ਹੋਵੇ, ਹੋ ਸਕਦਾ ਕਿ ਉਹ ਜਿਹੜਾ ਹੋਵੇ ਉਸ ਕਾਬਿਲ ਹੀ ਨਾ ਹੋਵੇ ਜਿਸ ਕਾਬਿਲ ਆਪਾਂ ਉਹਨੂੰ ਸਮਝਦੇ ਹੋਈਏ। ਸੋਹਣੇ ਕੱਪੜੇ, ਟਾਈ, ਬੂਟ ਸੂਟ ਪਾਉਣ ਨਾਲ ਜਾਂ ਕਿਸੇ ਦੇ ਘਰੇ ਗੱਡੀਆਂ ਵੇਖ ਕੇ ਜਾਂ ਕਿਸੇ ਦੇ ਘਰੇ ਵੱਡੀ ਕੋਠੀ ਵੇਖ ਕੇ ਉਹਦੇ ਨਾਲ ਰਿਸ਼ਤਾ ਕਰਨ ਨਾਲ ਜਿਹੜਾ ਏ ਉਹ ਆਪਣੇ ਜਿਹੜਾ ਜੀਵਨ ਆ ਐਡਾ ਸਫਲ ਨਹੀਂ ਹੋ ਸਕਦਾ। ਆਪਾਂ ਕਿਸ ਤਰ੍ਹਾਂ ਇਹਨੂੰ ਸਫਲ ਕਰ ਸਕਦੇ ਹਾਂ? ਆਪਾਂ ਨੂੰ ਇੱਕ ਜਿਹੜੀ ਆ ਇਸ ਗੱਲ ਤੇ ਵਿਚਾਰ ਕਰਨਾ ਪੈਣਾ ਕਿ ਆਪਾਂ ਨੂੰ ਜਿਹੜਾ ਏ ਜੇ ਉਹ ਕਿਸੇ ਵੀ ਆਪਾਂ ਕਰ ਰਹੇ ਹਾਂ ਜਾਂ ਲੜਕੇ ਜਾਂ ਲੜਕੀ ਨਾਲ ਆਪਾਂ ਸ਼ਾਦੀ ਕਰ ਰਹੇ ਹਾਂ, ਪਹਿਲਾਂ ਤੇ ਆਪਾਂ ਨੂੰ ਉਹਨਾਂ ਬਾਰੇ ਕੰਪਲੀਟ ਜਾਣਨਾ ਹੋਵੇਗਾ। ਕਿਸ ਤਰ੍ਹਾਂ ਆਪਾਂ ਜਾਣ ਸਕਦੇ ਹਾਂ? ਯਾਰ ਵਿੱਚ ਕੋਈ 6 ਮਹੀਨੇ ਸਾਲ ਦਾ ਗੈਪ ਤੇ ਆਪਾਂ ਵਿਆਹ ਦੇ ਵਿੱਚ ਪਾਈਏ। ਆਪਾਂ ਕੀ ਕਰਦੇ ਹਾਂ? ਇੱਧਰੋਂ ਆਪਣੇ ਮੰਗਣੀ ਕਰਦੇ ਹਾਂ, ਫਿਰ ਬਰਫੀ ਦੇ ਡੱਬੇ ਵੇਖੇ ਜਾਂਦੇ, ਯਾਰ ਕਿਹੜੀ ਕੰਪਨੀ ਦੀ ਮਠਿਆਈ ਇਹਨਾਂ ਖਵਾਈ ਆ। ਫਿਰ ਮਠਿਆਈ ਖਾ ਕੇ ਫਿਰ ਉੱਥੇ ਇੱਕ ਦੂਜੇ ਦੇ ਕੰਨਾਂ 'ਚ ਗੱਲਾਂ ਕਰਨ ਲੱਗ ਪੈਂਦੇ, ਨਾ ਨਾ ਕਰੀਂ, ਨਾ ਨਾ ਕਰੀਂ, ਵੇਖ ਲੈ ਕਿੱਡੇ ਸਰਮਾਏਦਾਰ ਬੰਦੇ ਆ, ਤੇਰਾ ਮੁੰਡਾ ਨਜ਼ਾਰੇ ਲਊਗਾ ਈ, ਤੇਰੀ ਕੁੜੀ ਨਜ਼ਾਰੇ ਲਊਗੀ। ਆਪਾਂ ਬਰਫੀ ਦੇ ਡੱਬਿਆਂ ਦੇ ਮਹਿਲ ਹੋ ਜਾਂਦੇ ਆ। ਫਿਰ ਕੀ ਹੁੰਦਾ ਵਾ? ਫਿਰ ਥੋੜ੍ਹੇ ਜਿਹੇ ਟਾਈਮ ਬਾਅਦ ਜਦੋਂ ਆਪਣੀ ਮੈਰਿਜ ਹੋ ਜਾਂਦੀ ਆ, ਆਪਾਂ ਵੀ 5-7 ਲੱਖ ਰੁਪਈਆ, 10 ਲੱਖ ਰੁਪਈਆ ਲਾ ਪੈਂਦੇ, ਉਹ ਵੀ ਲਾ ਪੈਂਦੇ, ਗੱਡੀਆਂ ਮੋਟਰਸਾਈਕਲ ਆਪਣੇ ਕੋਲ ਆ ਜਾਂਦੇ ਆ। ਕੀ ਹੋ ਜਾਣਾ ਯਾਰ ਗੱਡੀਆਂ ਮੋਟਰਸਾਈਕਲਾਂ ਨਾਲ? ਗੱਡੀਆਂ ਮੋਟਰਸਾਈਕਲਾਂ ਜਿਹੜੀਆਂ ਮਾਡਲ ਦੇ ਹਿਸਾਬ ਨਾਲ ਵਿਕਦੀਆਂ ਏ, ਤੁਹਾਨੂੰ ਪਤਾ ਹੋਣਾ ਚਾਹੀਦਾ ਏ। ਲੱਖ ਰੁਪਈਏ ਦਾ ਫੋਨ ਵੀ ਜਿਹੜਾ ਸਮਾਂ ਪਾ ਕੇ 5000 ਦਾ ਰਹਿ ਜਾਂਦਾ ਏ। ਤੇ ਇਹ ਤੇ ਫੇਰ ਰਿਸ਼ਤੇ ਆ। ਕੁਛ ਤੇ ਆਪਾਂ ਸੋਚ ਵਿਚਾਰ ਕਰੀਏ, ਕੁਛ ਸਮਾਂ ਪਾਈਏ ਵਿੱਚ, ਕੁਛ ਘੁਲੀਏ ਮਿਲੀਏ, ਆਪਣੀਆਂ ਰਿਸ਼ਤੇਦਾਰੀਆਂ ਨੂੰ ਜਿਹੜੀਆਂ ਕਰੀਬੀ ਨਾਲ ਜਾਣੀਏ, ਫੇਰ ਉੱਥੇ ਵਿਆਹ ਸ਼ਾਦੀ ਕਰੀਏ। ਇਸ ਤਰ੍ਹਾਂ ਹੁਣ ਜਦੋਂ ਆਪਾਂ ਪੈਂਟ ਲੈਣ ਜਾਂਦੇ ਹਾਂ, ਇੱਕੋ ਦੁਕਾਨ ਤੇ ਆਪਾਂ ਕਿਤੇ ਖਲੋ ਜਾਂਦੇ ਹਾਂ, ਦੁਕਾਨ ਪੁੱਟਣੀ ਲਈ ਹੁੰਦੀ ਆ, ਯਾਰ ਮੈਨੂੰ ਇਹਦੀ ਕਮਰ ਨਹੀਂ ਆਉਂਦੀ ਆ, ਪੈਂਟ ਟਾਈਟ ਆ, ਇਹ ਫੈਸ਼ਨ ਦੇ ਹਿਸਾਬ ਨਾਲ ਨਹੀਂ ਹੈਗੀ। ਇੱਥੋਂ ਤੱਕ ਕਿ ਜੇ ਆਪਾਂ ਬਨੈਣ, ਕੱਛਾ ਬਨੈਣ ਵੀ ਲੈਣ ਜਾਈਏ ਤਾਂ ਬੜੀ ਜ਼ਿਆਦਾ ਆਪਾਂ ਮੁਸ਼ੱਕਤ ਕਰਦੇ ਹਾਂ ਕਿ ਆਪਾਂ ਨੂੰ ਟੌਪ ਪ੍ਰਾਈਸ ਮਿਲ ਜੇ ਤੇ ਟੌਪ ਕੁਆਲਿਟੀ ਮਿਲ ਜੇ। ਤੇ ਜਦੋਂ ਆਪਾਂ ਵਿਆਹ ਕਰਨਾ ਹੁੰਦਾ ਫਿਰ ਕੀ ਵੇਖਦੇ ਹਾਂ? ਫਿਰ ਇੱਕ ਚਿਹਰੇ ਦੀ ਖੂਬਸੂਰਤੀ ਵੇਖਦੇ ਹਾਂ, ਉਹਦਾ ਕੱਪੜਾ ਲੀੜਾ ਵੇਖਦੇ ਹਾਂ ਤੇ ਜਾਂ ਵੱਡੀ ਕੋਠੀ ਵੇਖਦੇ ਹਾਂ। ਸੋ ਹੋ ਸਕਦਾ ਇਹ ਗੱਲਾਂ ਜਿਹੜੀਆਂ ਮੇਰੀਆਂ ਜਿਹੜੀਆਂ ਏ ਉਹ ਤੁਹਾਨੂੰ ਜਿਹੜੀਆਂ ਏ ਮਾੜੀਆਂ ਲੱਗੀਆਂ ਹੋਣ, ਪਰ ਮੈਂ ਕਹਿੰਦਾ ਥੋੜ੍ਹਾ ਜਿਹਾ ਆਪਾਂ ਵਿਚਾਰ ਕਰ ਲਈਏ, ਕਿਉਂਕਿ ਅੱਜ ਕੱਲ੍ਹ ਇੱਕ ਇੱਕ, ਦੋ ਦੋ ਬੱਚੇ ਜਿਹੜੇ ਆ ਆਪਣੇ ਕੋਲ ਆ, ਉਹ ਬੱਚੇ ਨਹੀਂ ਆਪਣਾ ਆਉਣ ਵਾਲਾ ਭਵਿੱਖ ਆ। ਤੇ ਜੇ ਆਪਾਂ ਨੂੰ ਜਦੋਂ ਆਪਾਂ ਵੱਡੀ ਉਮਰ ਦੇ ਹੋ ਗਏ, ਜੇ ਆਪਣੇ ਬੱਚਿਆਂ ਨੇ ਆਪਾਂ ਨੂੰ ਉਹ ਸਤਿਕਾਰ ਹੀ ਨਾ ਦਿੱਤਾ ਤੇ ਕੀ ਕਰਾਂਗੇ? ਆਪਣਾ ਪੈਸਾ ਕੀ ਕਰੂਗਾ? ਗੱਡੀਆਂ ਕੀ ਕਰਨਗੀਆਂ? ਜੇ ਇਕੱਲੇ ਬਹਿ ਕੇ ਚਾਹ ਪੀਣੀ ਤੇ ਫਿਰ ਕੀ ਫਾਇਦਾ ਪਰਿਵਾਰ ਦਾ? ਸੋ ਪਲੀਜ਼ ਮੈਂ ਸਮਝਦਾ ਕਿ ਜੇ ਮੈਂ ਇਹਦੇ ਵਿੱਚ ਕੋਈ ਵੱਧ ਘੱਟ ਬੋਲ ਗਿਆ ਹੋਵਾਂ, ਸੋ ਪਲੀਜ਼ ਮੈਨੂੰ ਮਾਫ ਕਰਿਓ ਜੇ। ਤੇ ਜੇ ਤੁਹਾਨੂੰ ਵੀਡੀਓ ਜਿਹੜੀ ਆ ਬਿਲਕੁਲ ਤੁਹਾਡੇ ਦਿਲਾਂ ਨੂੰ ਛੂਹ ਗਈ ਆ ਤੇ ਵੀਡੀਓ ਨੂੰ ਲਾਈਕ ਕਰ ਦਿਓ ਜੇ, ਤੇ ਪਿਆਰਾ ਜਿਹਾ ਕਮੈਂਟ ਕਰ ਦਿਓ ਜੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੇ। ਇਦਾਂ ਦੀਆਂ ਛੋਟੀਆਂ ਛੋਟੀਆਂ ਜਿਹੜੀਆਂ ਪਰਿਵਾਰਕ ਕਹਾਣੀਆਂ ਮੈਂ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਵਾਂਗਾ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।